ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਆਲੂ ਬੁਖਾਰੇ ਦਾ ਸ਼ਰਬਤ ਵੀਡੀਓ ਸ਼ੇਅਰ ਤੁਹਾਡੇ ਨਾਲ ਕਰਨ ਲੱਗੇ ਹਾਂ, ਕਿਉਂਕਿ ਇਹ ਆਪਣੇ ਸਰੀਰ ਲਈ ਬਹੁਤ ਵਧੀਆ ਹੁੰਦਾ ਜੀ, ਲੀਵਰ ਲਈ ਵੀ ਵਧੀਆ, ਖੂਨ ਸਾਫ਼ ਕਰਨ ਲਈ ਵੀ ਬਹੁਤ ਫਾਇਦੇਮੰਦ ਆ ਅਤੇ ਬਲੋਕਿੰਗ ਨਾੜਾਂ ਲਈ ਵੀ ਬਹੁਤ ਫਾਇਦੇਮੰਦ ਆ, ਸ਼ੂਗਰ ਲਈ ਵੀ ਫਾਇਦੇਮੰਦ ਆ, ਹਰੇਕ ਬਿਮਾਰੀ ਲਈ ਇਹ ਬਹੁਤ ਫਾਇਦੇਮੰਦ ਆ। ਚਲੋ ਜੀ, ਆਪਾਂ ਹੁਣ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਵੀ ਕਿੱਦਾਂ ਬਣਾਉਣੇ ਆ ਆਪਾਂ ਆਲੂ ਬੁਖਾਰੇ ਦਾ ਸ਼ਰਬਤ ਅਤੇ ਕੀ ਕੀ ਇਹਦੇ ਵਿੱਚ ਪਾਉਣੇ ਆ। ਜੁੜੇ ਰਹੇ ਵੀਡੀਓ ਦੇ ਨਾਲ, ਸ਼ੁਰੂ ਤੋਂ ਲੈ ਕੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਲਓ ਜੀ, ਆਪਾਂ ਨੇ ਦੋ ਸੌ ਗ੍ਰਾਮ ਆਲੂ ਬੁਖਾਰਾ ਲੈ ਲਿਆ, ਇਹਨਾਂ ਨੂੰ ਆਪਾਂ ਨੇ ਧੋ ਲਿਆ। ਹੁਣ ਆਪਾਂ ਚੁੱਲ੍ਹਾ ਬਾਲ ਲੈਂਦੇ ਹਾਂ, ਉੱਪਰ ਪਾਣੀ ਧਰ ਲੈਂਦੇ ਹਾਂ। ਲਓ ਜੀ, ਚੁੱਲ੍ਹਾ ਆਪਾਂ ਨੇ ਬਾਲ ਲਿਆ। ਹੁਣ ਜਿਹੜੇ ਆਲੂ ਬੁਖਾਰੇ ਨੇ ਇਹਨਾਂ ਨੂੰ ਆਪਾਂ ਵਿੱਚ ਪਾ ਦਿੰਦੇ ਹਾਂ ਕੜਾਹੀ ਦੇ। ਹੁਣ ਇਹਦੇ ਵਿੱਚ ਆਪਾਂ ਨੇ ਦੋ ਸੌ ਗ੍ਰਾਮ ਆਪਾਂ ਨੇ ਆਲੂ ਬੁਖਾਰਾ ਲਿਆ, ਆਪਾਂ ਡੇਢ ਕੁ ਗਲਾਸ ਪਾਣੀ ਦਾ ਐਡ ਕਰ ਲੈਂਦੇ ਹਾਂ। ਜੇ ਤੁਹਾਡੇ ਆਲੂ ਬੁਖਾਰੇ ਵੱਧ ਨੇ ਤਾਂ ਤੁਸੀਂ ਵੱਧ ਪਾਣੀ ਵੀ ਐਡ ਕਰ ਸਕਦੇ ਹੋ। ਆਪਾਂ ਡੇਢ ਗਲਾਸ ਪਾਣੀ ਦਾ, ਦੋ ਸੌ ਆਲੂ ਦੋ ਸੌ ਗ੍ਰਾਮ ਆਲੂ ਬੁਖਾਰਾ ਅਤੇ ਡੇਢ ਗਲਾਸ ਆਪਾਂ ਨੇ ਪਾਣੀ ਦਾ ਐਡ ਕਰ ਲਿਆ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਪਾਣੀ ਨੂੰ ਉਬਾਲਾ ਆ ਲੈਣ ਦਿੰਦੇ ਹਾਂ ਜੀ, ਚੰਗੀ ਤਰ੍ਹਾਂ ਇਹਨੂੰ ਰਿੰਨਦੇ ਹਾਂ, ਫਿਰ ਮਿਲਦੇ ਹਾਂ ਤੁਹਾਨੂੰ। ਲਓ ਜੀ, ਆਲੂ ਬੁਖਾਰੇ ਦੇਖੋ ਆਪਣੇ ਫੁਲਕ ਲੈਣ ਲੱਗ ਗਿਆ। ਆਪਣਾ ਆਲੂ ਬੁਖਾਰਾ ਥੋੜ੍ਹਾ ਜਿਹਾ ਉਹ ਆ ਕੈੜਾ, ਜੇ ਥੋੜ੍ਹਾ ਜਿਹਾ ਹੋਵੇ ਜ਼ਿਆਦਾ ਪੱਕਿਆ ਹੋਇਆ ਹੋਵੇ ਉਹ ਛੇਤੀ ਹੋ ਜਾਂਦਾ। ਇਹ ਥੋੜ੍ਹਾ ਜਿਹਾ ਸਖਤ ਤੀ, ਇਹਨੂੰ ਥੋੜ੍ਹਾ ਜਿਹਾ ਟਾਈਮ ਲੱਗ ਜਾਣਾ। ਇੱਦਾਂ ਹੀ ਆਪਾਂ ਪਲਟਾ ਪਲਟਾ ਕੇ ਆਲੂ ਬੁਖਾਰੇ ਨੂੰ ਚੰਗੀ ਤਰ੍ਹਾਂ ਪਕਾ ਲੈਣਾ। ਲਓ ਜੀ, ਆਲੂ ਬੁਖਾਰੇ ਦੇਖੋ ਆਪਣੇ ਢਲ ਗਏ, ਥੋੜ੍ਹੇ ਥੋੜ੍ਹੇ ਰਹਿ ਗਏ, ਇਹ ਵੀ ਢਲ ਜਾਣਗੇ। ਹੁਣ ਆਪਾਂ ਇਹਦੇ ਵਿੱਚ ਕੀ ਕਰਨਾ, ਦੋ ਕੁ ਚਮਚੇ, ਦੋ ਚਮਚੇ ਨੇ ਛੋਟੇ, ਆਪਾਂ ਚੀਨੀ ਦੇ ਐਡ ਕਰ ਲੈਂਦੇ ਹਾਂ। ਚਾਹੋ ਤੁਸੀਂ ਮਿਸਰੀ ਵੀ ਪਾ ਸਕਦੇ ਹੋ। ਲਓ ਜੀ, ਇੱਦਾਂ ਹੀ ਇਹਨੂੰ ਆਪਾਂ ਮੈਸ਼ ਕਰ ਦਾਂਗੇ ਚੰਗੀ ਤਰ੍ਹਾਂ, ਤਾਂ ਜੋ ਜਿਹੜੀਆਂ ਇਹਦੀਆਂ ਗਿੜਕਾਂ ਨੇ ਉਹ ਅੱਡ ਹੋ ਜਾਣ ਅਤੇ ਜਿਹੜਾ ਇਹਦਾ ਪਲਪ ਆ ਉਹ ਅੱਡ ਲੈ ਜਾਵੇ।
ਇੱਦਾਂ ਹੀ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਮੈਸ਼ ਕਰ ਲਵਾਂਗੇ, ਚਮਚਾ ਕੜਾਹੀ ਫੇਰ ਆਹ ਕੜਛੀ ਫੇਰ ਫੇਰ ਕੇ। ਲਓ ਜੀ, ਦੇਖੋ ਆਪਣੀਆਂ ਜਿਹੜੀਆਂ ਗਿਟਕਾਂ ਤੀਆਂ ਉਹ ਅੱਡ ਹੋ ਗਈਆਂ ਅਤੇ ਸਰਬਤ ਆਪਣਾ ਚੰਗੀ ਤਰ੍ਹਾਂ ਰਿੱਝ ਗਿਆ, ਗਾੜਾ ਹੋ ਗਿਆ। ਹੁਣ ਆਪਾਂ ਚੁੱਲ੍ਹੇ ਨੂੰ ਬੰਦ ਕਰ ਦਿੰਦੇ ਹਾਂ ਅਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਠੰਡਾ ਕਰ ਲੈਂਦੇ ਹਾਂ। ਪੰਜ ਚਾਰ ਮਿੰਟ ਲਈ ਜੀ ਆਪਾਂ ਇਹਨੂੰ ਠੰਡਾ ਕਰਦੇ ਹਾਂ। ਲਓ ਜੀ, ਸਰਬਤ ਆਪਣਾ ਠੰਡਾ ਹੋ ਗਿਆ। ਹੁਣ ਇਹਨੂੰ ਆਪਾਂ ਇੱਕ ਡੋਂਗੇ ਦੇ ਵਿੱਚ ਪੁਣ ਲੈਂਦੇ ਹਾਂ। ਸਾਲਣੀ ਆਪਾਂ ਨੇ ਮੋਟੀ ਵਾਲੀ ਲੈਣੀ ਹੈ, ਬਰੀਕ ਨਹੀਂ ਲੈਣੀ, ਕਿਉਂਕਿ ਬਰੀਕ ਦੇ ਵਿੱਚ ਜਿਹੜੇ ਆਪਣੇ ਇਹਦੇ ਵਿੱਚ ਉਹ ਰੇਸ਼ੇ ਨੇ ਉਹ ਵੀ ਵਿੱਚ ਜਾਣੇ ਚਾਹੀਦੇ ਨਾ ਜੂਸ ਦੇ, ਤਾਂ ਹੀ ਗਾੜਾ ਹੋਊਗਾ। ਜੇ ਬਿਲਕੁਲ ਪਤਲਾ ਆਪਾਂ ਬਰੀਕ ਝਾਰਨੀ ਵਿੱਚ ਦੀ ਪਾਵਾਂਗੇ ਜੀ, ਬਰੀਕ ਚਾਹ ਪੁਣਨੀ ਵਿੱਚ ਪੁਣਾਂਗੇ, ਫਿਰ ਇਹਦੇ ਆਪਣੇ ਪਤਲਾ ਜੂਸ ਜਾਊ ਜਮੀ, ਜਿਹੜੇ ਰੇਸ਼ੇ ਨੇ ਉਹ ਨਹੀਂ ਜਾਣੇ। ਜੇ ਆਪਾਂ ਥੋੜ੍ਹੀ ਜਿਹੀ ਇੱਦਾਂ ਮੋਟੀ ਸਟੀਲ ਦੀ ਝਾਰਨੀ ਵਿੱਚ ਦੀ ਚੁਣ ਆਹ ਪੁਣਾਂਗੇ, ਫਿਰ ਇਹਦੇ ਰੇਸ਼ੇ ਨੇ ਜਿਹੜੇ ਸਾਰੇ ਉਹ ਜੂਸ ਦੇ ਵਿੱਚ ਚਲੇ ਜਾਣਗੇ ਬਰੀਕ ਬਰੀਕ। ਲਓ ਜੀ, ਇਹਨੂੰ ਚੰਗਾ ਚੰਗੀ ਤਰ੍ਹਾਂ ਇੱਦਾਂ ਹਿਲਾ ਹਿਲਾ ਕੇ ਆਪਾਂ ਇਹਦਾ ਸਾਰਾ ਜਿਹੜੇ ਰੇਸ਼ੇ ਨੇ ਉਹ ਕੱਢ ਦੇਣੇ ਨੇ ਵਿੱਚੋਂ। ਇਹਦੀਆਂ ਗਿਟਕਾਂ 'ਤੇ ਜਿਹੜੀ ਉਹ ਉੱਪਰਲਾ ਛਿਲਕਾ ਉਹ ਉਹ ਵਿੱਚ ਰਹਿ ਜਾਵੇ, ਜਿਹੜਾ ਦੂਜਾ ਆਪਣਾ ਉਹ ਸਾਰਾ ਨੀਚੇ ਜੂਸ ਦੇ ਵਿੱਚ ਚਲਾ ਜਾਵੇ। ਲਓ ਜੀ, ਇੱਦਾਂ ਕਰ ਕਰਕੇ ਆਪਾਂ ਇਹਨੂੰ ਚੰਗੀ ਤਰ੍ਹਾਂ, ਵੀਡੀਓ ਨੂੰ ਭੈਣੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖ ਲਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਆ ਕਰੋ। ਲਓ ਜੀ, ਇਹਨੂੰ ਉਨੀ ਦੇਰ ਤੱਕ ਆਪਾਂ ਇੱਦਾਂ ਹੀ ਕਰਦੇ ਰਹਾਂਗੇ ਜਿੰਨੀ ਦੇਰ ਤੱਕ ਇਹ ਸਾਰਾ ਆਪਣਾ ਜੂਸ ਆ ਜਿਹੜਾ ਨੀਚੇ ਬੋਲ ਦੇ ਵਿੱਚ ਨਹੀਂ ਜਾਂਦਾ। ਇੱਦਾਂ ਕਰ ਕਰਕੇ ਆਪਾਂ ਜਿਹੜਾ ਛਿਲਕਾ ਤੇ ਇਕੱਲਾ ਹਿੜਕਾਂ ਹੀ ਵਿੱਚ ਰਹਿ ਜਾਣ, ਬਾਕੀ ਆਪਣਾ ਜੂਸ ਸਾਰਾ ਨੀਚੇ ਚਲਾ ਜਾਵੇ। ਲਓ ਜੀ, ਦੋ ਤਿੰਨ ਮਿੰਟ ਹੋ ਗਏ। ਦੇਖੋ ਆਪਾਂ ਨੂੰ ਇੱਦਾਂ ਹੀ ਕਰਦੇ ਨੂੰ, ਦੇਖੋ ਵਿੱਚ ਬਿਲਕੁਲ ਗਾੜਾ ਜਿਹੜਾ ਇਹਦੇ ਰੇਸ਼ੇ ਤੇ ਉਹ ਵਿੱਚ ਆ ਗਏ ਜੂਸ ਇਹਦੇ ਆਪਣੇ ਸਰਬਤ ਦੇ, ਜੂਸ ਕਹਿ ਲਓ, ਸਰਬਤ ਕਹਿ ਲਓ ਜੀ। ਦੇਖੋ, ਜਿਹੜਾ ਆਪਾਂ ਮੁੱਲ ਦਾ ਲੈਂਦੇ ਹਾਂ ਜੀ, ਉਹਦੇ ਵਿੱਚ ਲਓ ਇੰਨਾ ਕੁ ਰਹਿ ਗਿਆ ਬਿਲਕੁਲ। ਆਪਾਂ ਨੇ ਸਾਰਾ ਆਹ ਦੇਖੋ, ਸਾਰਾ ਸਰਬਤ ਆਪਾਂ ਨੇ ਚੰਗੀ ਤਰ੍ਹਾਂ ਕੱਢ ਲਿਆ। ਇਹ ਗਾੜਾ ਹੋਣਾ ਵੀ ਜ਼ਰੂਰੀ ਹੈ ਜੀ, ਕੋਈ ਇਕੱਲਾ ਐ ਨਹੀਂ ਵੀ ਆਪਾਂ ਨੂੰ। ਲਓ ਜੀ, ਦੇਖੋ ਆਪਣੇ ਹੱਥਾਂ ਦਾ ਬਣਾਇਆ ਹੋਇਆ ਸ਼ੁੱਧ ਸਰਬਤ, ਕਿਉਂਕਿ ਜਿਹੜਾ ਆਪਾਂ ਸ਼ਹਿਰਾਂ ਵਾਲਾ ਲੈਂਦੇ ਹਾਂ ਜੀ, ਉਹਦੇ ਵਿੱਚ ਰੰਗ ਪਾ ਦਿੰਦੇ ਨੇ, ਕੈਮੀਕਲ ਪਾ ਕੇ ਵਿੱਚ, ਉਹ ਨਹੀਂ ਹੁੰਦਾ। ਜਿਹੜੀ ਚੀਜ਼ ਆਪਾਂ ਚਲੋ ਘਰੇ ਬਣਾ ਸਕਦੇ ਆ, ਉਹ ਉਹ ਤਾਂ ਆਪਾਂ ਬਣਾਈਏ ਹੈ ਨਾ। ਜਿਹੜੀ ਘਰੇ ਨਹੀਂ ਬਣਦੀ, ਚਲੋ ਉਹ ਤਾਂ ਆਪਾਂ ਨੂੰ ਬਾਜ਼ਾਰ ਚੋਂ ਲੈਣੀ ਪੈਂਦੀ ਆ। ਆਪਾਂ ਆਪਦੇ ਬੱਚਿਆਂ ਨੂੰ ਘਰੇ ਬਣਾ ਕੇ ਪਿਆਈਏ ਜੀ। ਲਓ ਜੀ, ਹੁਣ ਆਪਾਂ ਇਹਨੂੰ ਗਲਾਸ ਦੇ ਵਿੱਚ ਪਾ ਲੈਂਦੇ ਹਾਂ। ਥੋੜ੍ਹਾ ਜਿਹਾ ਆਪਾਂ ਐਡ ਕਰ ਲੈਂਦੇ ਹਾਂ ਕਾਲਾ ਨਮਕ, ਇਹ ਤੁਹਾਡੀ ਮਰਜ਼ੀ ਹੈ। ਜੇ ਤੁਹਾਡਾ ਸਰਬਤ ਜ਼ਿਆਦਾ ਖੱਟਾ, ਫਿਰ ਤਾਂ ਤੁਸੀਂ ਥੋੜ੍ਹਾ ਜਿਹਾ ਨਮਕ ਪਾ ਸਕਦੇ ਹੋ। ਜੇ ਤੁਹਾਡਾ ਸਰਬਤ ਠੀਕ ਆ, ਫਿਰ ਤੁਸੀਂ ਨਮਕ ਨਾ ਪਾਓ ਬਹੁਤਾ, ਇਕੱਲਾ ਮਿੱਠਾ ਵੀ ਪੀ ਸਕਦੇ ਹੋ। ਦੇਖੋ ਜੀ, ਕਿੰਨਾ ਗਾੜਾ ਬਣ ਗਿਆ। ਬਰਫ਼ ਵੀ ਪਾ ਸਕਦੇ ਹੋ, ਪਰ ਆਪਾਂ ਬਰਫ਼ ਨਹੀਂ ਪਾਉਂਦੇ, ਕਿਉਂਕਿ ਮੌਸਮ ਦੇ ਹਿਸਾਬ ਨਾਲ ਥੋੜ੍ਹਾ ਜਿਹਾ ਗਲੇ ਗੁਲੇ ਜਿਹੇ ਖਰਾਬ ਹੋਏ ਪਏ ਨੇ ਜੀ, ਇਸ ਕਰਕੇ ਆਪਾਂ ਬਰਫ਼ ਨਹੀਂ ਪਾਉਂਦੇ। ਲਓ ਜੀ, ਆਪਣਾ ਆਲੂ ਬੁਖਾਰੇ ਦਾ ਸਰਬਤ ਕਹਿ ਲਓ, ਜੂਸ ਕਹਿ ਲਓ, ਬਣ ਕੇ ਤਿਆਰ ਆ। ਤੁਸੀਂ ਵੀ ਆਪਣੇ ਬੱਚਿਆਂ ਨੂੰ ਘਰੇ ਬਣਾ ਕੇ ਪਿਆਓ ਜੀ। ਵੀਡੀਓ ਨੂੰ ਐਂਡ ਤੋਂ ਲੈ ਕੇ ਸ਼ੁਰੂ ਤੱਕ ਜ਼ਰੂਰ ਦੇਖਿਆ ਕਰੋ ਜੀ, ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ। ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ 'ਚ, ਤਬ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।